ਹੁਣ ਬੱਚਿਆਂ ਦਾ ਬਜਟ ਜਿਨ੍ਹਾਂ ਦਾ 10 ਤੋਂ 12 13 ਲੱਖ ਰੁਪਏ ਤੱਕ ਹੈ, ਉਹਨਾਂ ਲਈ ਆਪਸ਼ਨ RS global ਕੀ ਲੈ ਕੇ ਆਇਆ? ਸਪਾਊਸ ਦੇ ਨਾਲ ਪੂਰੇ ਨਾਰਥ ਇੰਡੀਆ ਦੇ ਵਿੱਚ ਅਗਰ ਇੱਕ ਵੀ ਸਟੂਡੈਂਟ RS global ਦੇ ਕੋਲੋਂ sweden ਜਾਂ denmark ਲਈ ਰਿਫਿਊਜ਼ ਹੋਇਆ, ਉਹ ਫੜ ਕੇ ਲੈ ਆਓ ਜਾਂ ਸਾਨੂੰ ਦੱਸ ਦਿਓ ਕਿ ਆਹ ਬੱਚਾ ਤੁਹਾਡੇ ਕੋਲ ਰਿਫਿਊਜ਼ ਹੋਇਆ ਸੀ, ਤੁਹਾਨੂੰ ਅਸੀਂ ਬਿਲਕੁਲ ਫ੍ਰੀ ਭੇਜਾਂਗੇ, ਰੁਪਈਆ ਵੀ ਨਹੀਂ ਲੈਂਦੇ। denmark ਦੇ ਵਿੱਚ ਫੰਡ ਸ਼ੋਅ ਕਰਨ ਦੀ ਲੋੜ ਹੀ ਨਹੀਂ। ਫਿਰ ਤੁਹਾਡੇ ਬੱਚੇ ਨੇ, ਤੁਹਾਡੇ ਡਿਪੈਂਡੈਂਟਸ ਹੈ, ਉਹਨਾਂ ਦਾ ਮੈਡੀਕਲ, ਉਹਨਾਂ ਦੀ ਐਜੂਕੇਸ਼ਨ ਸਾਰੀ ਪਹਿਲੇ ਦਿਨ ਤੋਂ ਫ੍ਰੀ ਹੈ। ਸੋ ਅਗਰ ਤੁਹਾਡਾ ਬਜਟ 10-12 ਲੱਖ ਰੁਪਏ ਹੈ, ਸਪਾਊਸ ਦੇ ਨਾਲ, ਬੱਚਿਆਂ ਦੇ ਨਾਲ ਜਾਣਾ ਚਾਹੁੰਦੇ ਹੋ, denmark ਦੇ ਅਗਸਤ ਇਨਟੇਕ ਅਵੇਲੇਬਲ ਹੈ, ਤਾਂ ਪੜ੍ਹਾਈ 'ਚ ਕੁਝ ਸਕਾਲਰਸ਼ਿਪ ਵੀ ਅਵੇਲੇਬਲ ਹੈ। So Denmark, Sweden is the best option for those students ਜਿਹੜੇ ਸਪਾਊਸ ਤੇ ਬੱਚਿਆਂ ਨਾਲ ਪੜ੍ਹਨ ਜਾਣਾ ਚਾਹੁੰਦੇ, ਬਟ ਸਮਾਂ ਤੁਹਾਡੇ ਕੋਲ ਲਿਮਟਿਡ ਹੈ, ਸੀਟਸ ਲਿਮਟਿਡ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ sukhchainsinghrahi RS Global Immigration ਦੇ ਇਸ YouTube channel ਦੇ ਮਾਧਿਅਮ ਰਾਹੀਂ ਅੱਜ ਤੁਹਾਡੇ ਲਈ ਇੱਕ ਐਕਸਕਲੂਸਿਵ ਆਪਸ਼ਨ ਲੈ ਕੇ ਆਇਆ। ਅਗਰ ਸਪਾਊਸ ਦੇ ਨਾਲ ਪੜ੍ਹਨ ਜਾਣਾ ਚਾਹੁੰਦੇ ਹੋ, ਬਿਨਾਂ ਆਇਲਟਸ ਤੋਂ ਜਾਣਾ ਚਾਹੁੰਦੇ ਹੋ, ਘੱਟ ਪੈਸੇ ਜਾਣਾ ਚਾਹੁੰਦੇ ਹੋ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਮੈਂ ਆਪਣੇ ਵੀਡੀਓਜ਼ ਤੇ ਕਮੈਂਟਸ ਦੇਖ ਰਿਹਾ, GIC 20,635 ਹੋਣ ਤੋਂ ਬਾਅਦ ਬੱਚਿਆਂ ਦਾ ਬਜਟ ਇੱਕਦਮ ਹਿੱਲ ਗਿਆ ਥੋੜ੍ਹਾ ਜਿਹਾ। ਹੁਣ ਬੱਚੇ ਸਸਤੀ ਆਪਸ਼ਨ ਭਾਲ ਰਹੇ, ਕਿਉਂਕਿ ਕੈਨੇਡਾ ਜੇ ਜਾਣਾ, ਸਪਾਊਸ ਨਾਲ ਜਾਣਾ, ਤਾਂ ਬਜਟ ਘੱਟੋ ਘੱਟ 24-25 ਲੱਖ ਰੁਪਏ ਚਾਹੀਦਾ। 13-14 ਲੱਖ ਰੁਪਏ GIC, 10 ਕੁ ਲੱਖ ਰੁਪਏ ਫੀਸ, ਐਮਬੈਸੀ ਫੀਸ ਪਾ ਕੇ ਤਕਰੀਬਨ 24-25 ਲੱਖ ਬਜਟ ਬੱਚੇ ਕੋਲ ਕੈਨੇਡਾ ਦਾ ਚਾਹੀਦਾ, ਅਗਰ ਉਹਨੇ ਇਕੱਲਿਆਂ ਜਾਂ ਸਪਾਊਸ ਨਾਲ ਜਾਣਾ। ਹੁਣ ਬੱਚਿਆਂ ਦਾ ਬਜਟ ਜਿਨ੍ਹਾਂ ਦਾ 10 ਤੋਂ 12 13 ਲੱਖ ਰੁਪਏ ਤੱਕ ਹੈ, ਉਹਨਾਂ ਲਈ ਆਪਸ਼ਨ RS global ਕੀ ਲੈ ਕੇ ਆਇਆ? ਸਪਾਊਸ ਦੇ ਨਾਲ denmark, sweden. ਔਰ ਇੱਕ ਨਵੀਂ ਆਪਸ਼ਨ ਹੈਗੀ, ਮੇਬੀ ਮੈਂ ਵੀਡੀਓ ਕਈ ਹਫ਼ਤਿਆਂ ਬਾਅਦ, ਕਈ ਮਹੀਨਿਆਂ ਬਾਅਦ ਇਸ ਚੈਨਲ ਤੇ ਕਰ ਰਿਹਾ, ਬਟ ਆਲਰੇਡੀ ਸਾਡੇ ਕੋਲੋਂ ਹੁਣ ਤੱਕ ਸੈਂਕੜੇ ਸਟੂਡੈਂਟ ਵੀਜ਼ਾ ਲੈ ਕੇ ਸਪਾਊਸ ਨਾਲ ਜਾ ਚੁੱਕੇ ਆ। ਔਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੰਨਾ ਦੱਸ ਦਿਆਂ, ਪੂਰੇ ਪੰਜਾਬ ਦੇ ਵਿੱਚ, ਪੂਰੇ ਨਾਰਥ ਇੰਡੀਆ ਵਿੱਚ ਕੋਈ ਵੀ ਇੱਕ ਬੱਚਾ ਰਿਫਿਊਜ਼ ਹੋਇਆ ਸਾਡੇ ਕੋਲੋਂ sweden, denmark ਦਾ ਲੱਭ ਕੇ ਲਿਆਓ, ਤੁਹਾਨੂੰ ਫ੍ਰੀ ਭੇਜਾਂਗੇ। ਦੁਬਾਰਾ ਬੋਲਾਂ, ਪੂਰੇ ਨਾਰਥ ਇੰਡੀਆ ਦੇ ਵਿੱਚ ਅਗਰ ਇੱਕ ਵੀ ਸਟੂਡੈਂਟ RS global ਦੇ ਕੋਲੋਂ sweden ਜਾਂ denmark ਲਈ ਰਿਫਿਊਜ਼ ਹੋਇਆ, ਉਹ ਫੜ ਕੇ ਲਿਆਓ ਜਾਂ ਸਾਨੂੰ ਦੱਸ ਦਿਓ ਕਿ ਆਹ ਬੱਚਾ ਤੁਹਾਡੇ ਕੋਲ ਰਿਫਿਊਜ਼ ਹੋਇਆ ਸੀ, ਤੁਹਾਨੂੰ ਅਸੀਂ ਬਿਲਕੁਲ ਫ੍ਰੀ ਭੇਜਾਂਗੇ, ਰੁਪਈਆ ਵੀ ਨਹੀਂ ਲੈਂਦੇ। ਇਹ ਓਪਨਲੀ ਚੈਲੰਜ ਕਰਦਾ ਅੱਜ ਇਸ ਵੀਡੀਓ ਰਾਹੀਂ। ਇਹ ਤਾਂ ਕਿਹਾ ਜਾ ਰਿਹਾ ਕਿਉਂਕਿ ਸਾਡਾ Success Rate 100% ਆ। ਹੁਣ ਗੱਲ ਸ਼ੁਰੂ ਕਰਦੇ ਹਾਂ। denmark ਔਰ sweden ਸ਼ੈਨਗਨ europe ਯੂਨੀਅਨ ਦੇ ਇਹੋ ਜਿਹੇ ਦੋ ਮੁਲਕ ਨੇ ਜਿੱਥੇ ਬੱਚੇ ਬੈਚਲਰ ਔਰ ਮਾਸਟਰ ਕਰਨ ਜਾ ਸਕਦੇ। ਪਹਿਲਾਂ ਆਪਾਂ denmark ਦੀ ਗੱਲ ਕਰਦੇ ਹਾਂ, denmark ਦੇ ਬੈਨੀਫਿਟਸ ਦੀ ਗੱਲ ਕਰਦੇ ਹਾਂ। denmark ਦਾ ਸਭ ਤੋਂ ਵੱਡਾ ਬੈਨੀਫਿਟ ਕੀ ਹੈ ਕਿ ਸਟੂਡੈਂਟ ਕੋਈ ਵੀ 12ਵੀਂ ਪਾਸ ਹੈ, ਆਇਲਟਸ ਓਵਰਆਲ 6 ਬੈਂਡ ਹੈ ਜਾਂ ਇਹਦੇ ਬਰਾਬਰ ਦਾ 54 ਦਾ ਸਕੋਰ PTE ਚੋਂ ਹੈ, ਆਪਦੇ ਸਪਾਊਸ ਦੇ ਨਾਲ ਜਾ ਸਕਦਾ। ਕਿਉਂਕਿ ਕੈਨੇਡਾ ਨੇ ਤਾਂ ਹੁਣ ਸਪਾਊਸ ਸ਼ੁਰੂ ਕੀਤਾ ਅਗਸਤ ਤੋਂ ਬਾਅਦ, ਉਸ ਤੋਂ ਪਹਿਲਾਂ ਤੋਂ ਲੈ ਕੇ ਇਕੱਲਾ denmark ਇਹੋ ਜਿਹਾ ਇਕਲੌਤਾ ਮੁਲਕ ਸੀ ਜਿੱਥੇ 12ਵੀਂ ਦੇ ਨਾਲ ਸਪਾਊਸ ਜਾਂਦਾ, ਉਹ ਡੇ 1 ਤੋਂ ਉਹਨੂੰ ਫੁੱਲ ਟਾਈਮ ਕੰਮ ਕਰਨ ਦੇ ਰਾਈਟਸ ਹੈ। ਸੋ 12ਵੀਂ ਪਾਸ ਕੁੜੀ ਹੈ ਜਾਂ ਮੁੰਡਾ ਹੈ, 12ਵੀਂ ਤੋਂ ਬਾਅਦ 2-3 ਸਾਲ, 4 ਸਾਲ ਦਾ ਗੈਪ ਹੈ, ਜਾਣੀ ਕਿ 2020 'ਚ ਵੀ 12ਵੀਂ ਕੀਤੀ ਹੈ, ਤੁਹਾਡੇ 50-60% ਨੰਬਰ ਵੀ ਘੱਟੋ ਘੱਟ ਹੈਗੇ ਆ, ਤੁਸੀਂ ਓਵਰਆਲ 6 ਬੈਂਡ ਦੇ ਨਾਲ ਆਪਦੇ ਸਪਾਊਸ ਦੇ ਨਾਲ ਪੜ੍ਹਨ ਜਾ ਸਕਦੇ ਹੋ। ਸਪਾਊਸ ਨੂੰ ਪਹਿਲੇ ਦਿਨ ਤੋਂ ਕੰਮ ਕਰਨ ਦੀ ਪਰਮਿਸ਼ਨ ਹੈ। ਔਰ ਦੂਜਾ ਸਭ ਤੋਂ ਵੱਡਾ ਬੈਨੀਫਿਟ ਸੁਣਿਓ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਬੱਚਾ ਇਸ ਕਰਕੇ ਨਹੀਂ ਜਾ ਪਾਉਂਦਾ ਕਿਉਂਕਿ 3 ਤੋਂ 6 ਮਹੀਨੇ ਪੁਰਾਣੇ ਫੰਡ ਵਿਖਾਉਣੇ ਪੈਂਦੇ, 30 ਤੋਂ 35 ਲੱਖ ਰੁਪਇਆ। ਹੁਣ ਸੁਣ ਕੇ ਹਾਸਾ ਆਏਗਾ ਜਿਹੜੇ ਪਹਿਲੀ ਵਾਰ ਸੁਣ ਰਹੇ ਆ, denmark ਦੇ ਵਿੱਚ ਫੰਡ ਸ਼ੋਅ ਕਰਨ ਦੀ ਲੋੜ ਹੀ ਨਹੀਂ। denmark ਵਿੱਚ you don't need to show the funds. Student ਨੂੰ ਕੋਈ ਪੈਸਾ ਦਿਖਾਉਣਾ ਨਹੀਂ, ਨਵਾਂ ਪੁਰਾਣਾ ਤੇ ਇੱਕ ਪਾਸੇ ਰਹਿ ਗਿਆ, ਕੋਈ ਫੰਡ ਸ਼ੋਅ ਕਰਨ ਦੀ ਲੋੜ ਨਹੀਂ denmark ਵਿੱਚ ਸਟੂਡੈਂਟ ਨੂੰ। ਹਾਂ, ਜੇ ਸਪਾਊਸ ਨਾਲ ਜਾ ਰਿਹਾ ਤਾਂ ਉਹਨੂੰ 8-10 ਲੱਖ ਰੁਪਏ ਦਿਖਾਉਣਾ ਪੈਣਾ, ਨਵਾਂ ਪੁਰਾਣਾ ਕੋਈ ਦਿੱਕਤ ਨਹੀਂ, ਪਰ ਸਟੂਡੈਂਟ ਨੂੰ ਕੋਈ ਫੰਡ ਸ਼ੋਅ ਕਰਨ ਦੀ ਲੋੜ ਨਹੀਂ। ਫਿਰ ਤੁਹਾਡੇ ਬੱਚੇ ਨੇ, ਤੁਹਾਡੇ ਡਿਪੈਂਡੈਂਟਸ ਹੈ, ਉਹਨਾਂ ਦਾ ਮੈਡੀਕਲ, ਉਹਨਾਂ ਦੀ ਐਜੂਕੇਸ਼ਨ ਸਾਰੀ ਪਹਿਲੇ ਦਿਨ ਤੋਂ ਫ੍ਰੀ ਹੈ। ਚੌਥਾ ਵੱਡਾ ਬੈਨੀਫਿਟ ਸੁਣੋ, europe ਵਿੱਚ PCC medical ਚਾਹੀਦਾ। ਕਈ ਵਾਰ PCC ਨੂੰ ਬੰਦਾ ਮਹੀਨਾ ਮਹੀਨਾ, ਦੋ ਦੋ ਮਹੀਨੇ ਖਰਾਬ ਕਰਦਾ। ਨਾ ਕੋਈ PCC ਚਾਹੀਦੀ ਹੈ, ਨਾ ਕੋਈ ਮੈਡੀਕਲ ਚਾਹੀਦਾ, ਨਾ ਫੰਡ ਚਾਹੀਦੇ। ਡਿਪੈਂਡੈਂਟ ਨਾਲ ਜਾਂਦੇ, ਬੱਚੇ ਨਾਲ ਜਾਂਦੇ ਨੇ, ਪਹਿਲੇ ਦਿਨ ਤੋਂ ਬੱਚਿਆਂ ਦਾ ਮੈਡੀਕਲ, ਸਾਰੀ ਪੜ੍ਹਾਈ ਉੱਥੋਂ ਦੀ ਫ੍ਰੀ ਹੈ। ਹੋਰ ਦੱਸੋ ਕੀ ਭਾਲਦੇ ਹੋ? ਉਹ ਖਰਚਾ ਕੀ ਹੋਣਾ ਤੁਹਾਡਾ? 10-11 ਲੱਖ ਰੁਪਏ ਤੋਂ ਲੈ ਕੇ 12-13 ਲੱਖ ਰੁਪਏ ਤੱਕ, ਇਨਕਲੂਡਿੰਗ ਤੁਹਾਡੀ ਫੀਸ ਫੂਸ ਸਾਰਾ ਕੁਝ ਪਾ ਕੇ। ਸੋ ਅਗਰ ਤੁਹਾਡਾ ਬਜਟ 10-12 ਲੱਖ ਰੁਪਏ ਹੈ, ਸਪਾਊਸ ਦੇ ਨਾਲ, ਬੱਚਿਆਂ ਦੇ ਨਾਲ ਜਾਣਾ ਚਾਹੁੰਦੇ ਹੋ, denmark ਦੇ ਅਗਸਤ ਇਨਟੇਕ ਅਵੇਲੇਬਲ ਹੈ। ਹੁਣ ਪੰਗਾ ਕੀ ਆ? ਤੁਹਾਡੇ ਲਈ ਪੰਗਾ ਕਵਾਂਗੇ, ਸਾਡੇ ਲਈ ਪੰਗਾ ਨਹੀਂ। ਪੰਗਾ ਬੱਚਿਆਂ ਨੂੰ ਲੱਗਦਾ ਕਿ ਯਾਰ ਸਾਲ 'ਚ ਸਿਰਫ ਦੋ ਹੀ ਇਨਟੇਕ ਹੈ, ਇੱਕ ਜਨਵਰੀ, ਇੱਕ ਅਗਸਤ ਸਤੰਬਰ। ਜਨਵਰੀ ਤੇ ਨਿਕਲ ਚੁੱਕਿਆ, ਤਾਂ ਘੱਟੋ ਘੱਟ 4 ਮਹੀਨੇ ਦਾ ਪ੍ਰੋਸੈਸ ਹੈ। ਅੱਜ ਜਨਵਰੀ ਦੇ ਐਂਡ 'ਚ ਅਪਲਾਈ ਕਰਦੇ ਹੋ, ਜਨਵਰੀ 30 ਤੱਕ ਸਾਡੀ ਡੈਡਲਾਈਨ ਹੈ। ਅਗਰ 30 ਜਨਵਰੀ ਜਾਂ 31 ਜਨਵਰੀ ਤੱਕ ਆਪਣੀ ਐਪਲੀਕੇਸ਼ਨ ਦਿੰਦੇ ਹੋ ਤਾਂ ਅਗਸਤ ਇਨਟੇਕ ਲਈ ਜੁਲਾਈ ਤੱਕ ਵੀਜ਼ਾ ਲੈ ਕੇ ਜਾਇਆ ਜਾ ਸਕਦਾ। So there is only one intake, August 2024 intake, Denmark ਆਪਣੇ ਸਪਾਊਸ ਤੇ ਬੱਚਿਆਂ ਨਾਲ ਜਾਇਆ ਜਾ ਸਕਦਾ। ਦੂਜੀ ਕੰਟਰੀ sweden. sweden ਚ ਆਇਲਟਸ ਕਰਨ ਦੀ ਲੋੜ ਨਹੀਂ ਉਸ ਬੈਚਲਰ ਹੋਲਡਰ ਡਿਗਰੀ ਸਟੂਡੈਂਟ ਨੂੰ ਜਿਹਨੇ ਬੈਚਲਰ 4 ਸਾਲ ਵਾਲੀ ਕੀਤੀ ਹੈ, ਬੀਟੈਕ ਜਾਂ ਆਪਾਂ ਬੀ ਫਾਰਮੇਸੀ ਕਹਿ ਲਈਏ ਜਾਂ ਹੋਰ ਬਹੁਤ ਸਾਰੀਆਂ ਬੈਚਲਰ ਡਿਗਰੀਆਂ ਜਿਹੜੀਆਂ 4-4 ਸਾਲ ਦੀਆਂ ਹੁੰਦੀਆਂ ਨੇ, ਟੈਕਨੀਕਲ ਐਜੂਕੇਸ਼ਨ ਟੈਕਨੀਕਲੀ ਜੇ ਮੈਂ ਕਹਿ ਕੇ ਚੱਲਾਂ। ਅਗਰ ਬੀਟੈਕ ਜਾਂ ਬੈਚਲਰ ਡਿਗਰੀ ਤੁਹਾਡੀ 4 ਸਾਲ ਦੀ ਹੈ, ਤੁਹਾਨੂੰ ਆਇਲਟਸ ਕਰਨ ਦੀ ਲੋੜ ਨਹੀਂ। ਤੁਸੀਂ 10-12 ਸਾਲ ਦੇ ਗੈਪ ਨਾਲ ਵੀ ਵਿਦਆਊਟ ਆਇਲਟਸ ਸਪਾਊਸ ਤੇ ਬੱਚਿਆਂ ਨਾਲ ਜਾ ਸਕਦੇ ਹੋ sweden. ਇਨਟੇਕ ਅਗੇਨ ਉਹੀ ਅਗਸਤ ਸਤੰਬਰ ਇਨਟੇਕ ਹੈ। ਸੋ ਇਹਦੇ ਵਿੱਚ ਵੀ ਤੁਹਾਡੇ ਡਿਪੈਂਡੈਂਟਸ ਨਾਲ ਜਾਂਦੇ ਨੇ, ਪਹਿਲੇ ਦਿਨ ਤੋਂ ਫੁੱਲ ਟਾਈਮ ਵਰਕ ਰਾਈਟਸ ਤੁਹਾਡੇ ਸਪਾਊਸ ਨੂੰ ਅਲਾਊਡ ਹੈ, ਤੁਹਾਡੇ ਬੱਚਿਆਂ ਦੀ ਪੜ੍ਹਾਈ, ਮੈਡੀਕਲ ਸਭ ਫ੍ਰੀ ਹੈ। PCC medical ਇੱਥੇ ਵੀ ਨਹੀਂ ਚਾਹੀਦਾ। ਖਰਚਾ ਇੱਥੇ ਵੀ 10 ਲੱਖ ਤੋਂ ਲੈ ਕੇ 12 ਕੁ ਲੱਖ ਤੱਕ ਹੋਣਾ ਟੋਟਲ ਤੁਹਾਡੇ ਬੱਚਿਆਂ ਦੀ ਸਾਰਾ ਕੁਝ, ਤੁਹਾਡੀ ਫੀਸ ਵਗੈਰਾ ਸਭ ਕੁਝ ਪਾ ਕੇ। ਸੋ 10 ਤੋਂ 12 ਲੱਖ ਦਾ ਬਜਟ, ਬੈਚਲਰ ਹੋਲਡਰ ਨੂੰ ਵਿਦਆਊਟ ਆਇਲਟਸ, 12ਵੀਂ ਪਾਸ ਨੂੰ 6 ਬੈਂਡ, ਸਪਾਊਸ ਦੇ ਨਾਲ ਬੱਚਿਆਂ ਨਾਲ ਜਾਣਾ, ਅਗਸਤ ਇਨਟੇਕ, 31 ਜਨਵਰੀ ਤੋਂ ਪਹਿਲਾਂ ਪਹਿਲਾਂ ਅਪਲਾਈ ਕਰਦੇ ਹੋ ਤਾਂ ਪੜ੍ਹਾਈ 'ਚ ਕੁਝ ਸਕਾਲਰਸ਼ਿਪ ਵੀ ਅਵੇਲੇਬਲ ਆ। ਅਗਰ ਇਸ ਆਪਸ਼ਨ ਨੂੰ ਅਵੇਲ ਕਰਨਾ, ਪਰਿਵਾਰ ਨਾਲ ਇਕੱਠਿਆਂ ਜਾਣਾ ਚਾਹੁੰਦੇ ਹੋ ਤਾਂ this is very good option for you. ਅੱਜ ਇੱਕ ਗੱਲ ਦਾ ਮੈਨੂੰ ਜਵਾਬ ਦਿਓ, ਕਿਹੜੀ ਕੰਟਰੀ ਆ ਤੁਸੀਂ ਹਸਬੰਡ ਵਾਈਫ, ਦੋ ਬੱਚੇ ਜਾਂ ਤਿੰਨ ਬੱਚੇ, ਤੁਸੀਂ 12-13 ਲੱਖ ਰੁਪਏ 'ਚ ਇੱਕ ਸ਼ੈਨਗਨ ਕੰਟਰੀ ਜਾ ਰਹੇ ਹੋ?
ਇੱਕ ਕੌੜੀ ਗੱਲ ਦੱਸਾਂ, ਪੰਜਾਬ ਦਾ ਸੱਚ ਹੈ, ਜਿਹੜੇ ਡੋਂਕੀ ਲਾ ਕੇ europe, ਗ੍ਰੀਸ, ਮਾਲਟਾ, ਹੰਗਰੀ, ਜਿਹੜੇ ਵੀ europe ਰਸਤੇ ਪਹੁੰਚਦੇ ਆ, ਔਰ ਬਹੁਤ ਸਾਰੇ ਏਜੰਟ ਨਹੀਂ ਕਹੂੰਗਾ, ਜਿਹੜੇ ਮਤਲਬ ਕਬੂਤਰਬਾਜ਼ ਨੇ, ਲੋਕਾਂ ਨੂੰ ਚੜ੍ਹਾਉਂਦੇ ਵੀ ਆ europe ਦੇ ਉਹਨਾਂ ਜਹਾਜ਼ਾਂ ਤੇ। 16-17 ਲੱਖ ਰੁਪਇਆ ਰੇਟ ਆ ਮੇਰੇ ਖਿਆਲ ਨਾਲ, ਕਿਉਂਕਿ ਮੈਨੂੰ ਬਹੁਤ ਸਾਰੇ ਲੋਕ ਮਿਲਦੇ ਆ ਕਪੂਰਥਲੇ, ਭੁਲੱਥ, ਬੇਗੋਵਾਲ, ਨਡਾਲਾ, ਜਿਹੜੇ ਇਸ ਦੁਆਬੇ ਬੈਲਟ ਦੇ ਲੋਕ ਨੇ, ਉਹ 2 ਨੰਬਰ 'ਚ 16-17 ਲੱਖ ਰੁਪਏ ਖਰਚ ਕੇ ਬੰਦੇ ਨੂੰ ਲੰਘਾਉਂਦੇ ਆ, ਸਿਰਫ ਸਿਰਫ ਪਹੁੰਚ ਕਰਦੇ ਆ। ਤੁਸੀਂ 2 ਨੰਬਰ ਦਾ ਵੀਜ਼ਾ ਲੈ ਕੇ ਵਿਦਆਊਟ ਵੀਜ਼ਾ ਵੀ 16-17 ਲੱਖ ਰੁਪਏ ਖਰਚ ਰਹੇ ਹੋ ਇੱਕ ਜਾਣੇ ਦਾ, ਤੇ ਆਪਾਂ 10-12 ਲੱਖ ਰੁਪਏ 'ਚ ਪੂਰੇ ਪਰਿਵਾਰ ਨੂੰ ਲੀਗਲੀ ਸ਼ੈਨਗਨ ਕੰਟਰੀ 'ਚ ਪੜ੍ਹਨ ਭੇਜ ਰਹੇ ਹਾਂ। ਸਪਾਊਸ ਫੁੱਲ ਟਾਈਮ ਕੰਮ ਕਰ ਸਕਦਾ, ਬੱਚੇ ਤੁਹਾਡੇ ਫ੍ਰੀ ਪੜ੍ਹਨਗੇ, ਮੈਡੀਕਲ ਪੂਰਾ ਫ੍ਰੀ ਹੈ। ਹੁਣ ਫੈਸਲਾ ਤੁਹਾਡੇ ਆਪਣੇ ਹੱਥ ਹੈ। ਅਗਰ ਇਹ ਗੱਲਾਂ ਚੰਗੀਆਂ ਲੱਗੀਆਂ, ਇਹ ਵੀਡੀਓ ਚੰਗੀ ਲੱਗੀ, ਇਹਦੇ ਨਾਲ ਕਿਸੇ ਬੱਚੇ ਦੀ ਜ਼ਿੰਦਗੀ ਬਣ ਸਕਦੀ ਹੈ, ਤੇ ਵੀਡੀਓ ਸ਼ੇਅਰ ਕਰਨਾ ਤੁਹਾਡੀ ਮੌਲਿਕ ਜ਼ਿੰਮੇਵਾਰੀ ਬਣਦੀ ਹੈ। ਸੋ ਕਾਈਂਡਲੀ ਇਹ ਵੀਡੀਓ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਕੀਤਾ ਇੱਕ ਇੱਕ ਸ਼ੇਅਰ ਪਤਾ ਨਹੀਂ ਕਿਹੜੇ ਬੱਚੇ ਦੀ ਜ਼ਿੰਦਗੀ ਬਣਾ ਦੂਗਾ, ਉਹਦੇ ਨਾਲ ਉਸ ਬੱਚੇ ਦੇ ਢਿੱਡੋਂ ਦੁਆ ਤੁਹਾਨੂੰ ਮਿਲੇਗੀ। So Denmark, Sweden is the best option for those students ਜਿਹੜੇ ਸਪਾਊਸ ਤੇ ਬੱਚਿਆਂ ਨਾਲ ਪੜ੍ਹਨ ਜਾਣਾ ਚਾਹੁੰਦੇ, ਬਟ ਸਮਾਂ ਤੁਹਾਡੇ ਕੋਲ ਲਿਮਟਿਡ ਹੈ, ਸੀਟਸ ਲਿਮਟਿਡ ਹੈ। 31 ਜਨਵਰੀ ਤੋਂ ਪਹਿਲਾਂ ਪਹਿਲਾਂ ਐਪਲੀਕੇਸ਼ਨ ਆਪਣੀ ਦਰਜ ਕਰ ਲਓ। ਆਰਐਸ ਗਰੁੱਪ ਦੀ ਨੇੜਲੀ ਬ੍ਰਾਂਚ Bathinda, Mohali, Jalandhar, Amritsar, ਇਹਨਾਂ 'ਚ ਆ ਕੇ ਮੇਰੇ ਨਾਲ ਜਾਂ ਮੇਰੀ ਟੀਮ ਮੈਂਬਰ ਨਾਲ ਮਿਲਿਆ ਜਾ ਸਕਦਾ। ਮੇਰੀ ਅਵੇਲੇਬਿਲਿਟੀ ਹਰ ਇੱਕ ਦਿਨ ਅਲੱਗ-ਅਲੱਗ ਦਫ਼ਤਰਾਂ 'ਚ ਹੁੰਦੀ, ਜਿਵੇਂ ਸੋਮਵਾਰ Jalandhar, ਮੰਗਲਵਾਰ Amritsar, ਵੀਰਵਾਰ ਬਠਿੰਡੇ ਤੇ ਫਰਾਈਡੇ ਮੋਹਾਲੀ। ਅਗਰ ਇਹਨਾਂ ਦਿਨਾਂ 'ਚ ਆ ਕੇ ਮੇਰੇ ਨਾਲ ਮਿਲਣਾ ਚਾਹੁੰਦੇ ਹੋ ਤਾਂ ਹੇਠਾਂ ਦਿੱਤੇ ਨੰਬਰ ਤੇ ਅਪਾਇੰਟਮੈਂਟ ਲੈ ਕੇ ਮੇਰੇ ਨਾਲ ਮਿਲਿਆ ਜਾ ਸਕਦਾ, ਜਾਂ ਫਿਰ ਜਿਸ ਦਫ਼ਤਰ 'ਚ ਮੇਰੀ ਅਵੇਲੇਬਿਲਿਟੀ ਨਹੀਂ ਵੀ ਆ, ਉੱਥੇ ਬੈਠੇ ਬੈਠੇ ਮੇਰੇ ਨਾਲ ਵੀਡੀਓ ਕਾਨਫਰੈਂਸਿੰਗ ਰਾਹੀਂ ਜਾਂ ਵੀਡੀਓ ਕਾਲ ਰਾਹੀਂ ਮੇਰੇ ਨਾਲ ਸਿੱਧੇ ਤੌਰ ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਵੀਡੀਓ ਕਿਵੇਂ ਲੱਗੀ, ਆਪਣੇ ਸੁਝਾਅ ਕਮੈਂਟ ਰੂਪ ਜ਼ਰੂਰ ਦੇ ਦਿਓ। ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਔਰ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ। ਨਵੀਂ ਵੀਡੀਓ, ਇੱਕ ਨਵੀਂ ਇਨਫੋਰਮੇਸ਼ਨ ਲੈ ਕੇ ਨਵੇਂ ਟੌਪਿਕ ਤੇ ਫਿਰ ਤੁਹਾਡੇ ਨਾਲ ਜੁੜਾਂਗੇ, ਜੋ ਤੁਹਾਡੇ ਭਵਿੱਖ ਨੂੰ ਇੱਕ ਚੰਗਾ ਰਸਤਾ ਦਿਖਾ ਸਕੇ। ਤਦ ਤੱਕ ਜਿਉਂਦੇ ਵੱਸਦੇ ਰਹੋ, ਰੱਬ ਰਾਖਾ, ਸਤਿ ਸ਼੍ਰੀ ਅਕਾਲ।